ਸਿਆਣੇ ਕਹਿੰਦੇ ਜ਼ਿੰਦਗੀ ਦੇ ਵਿੱਚ ਅਹਿਸਾਨ ਵੀ ਨਾ ਬੰਦਾ ਦੇਖ ਕੇ ਕਰਨਾ ਚਾਹੀਦਾ। ਮਾੜੇ ਬੰਦੇ ਤੇ ਕੀਤਾ ਗਿਆ ਅਹਿਸਾਨ ਤੁਹਾਨੂੰ ਵੀ ਲੈ ਬਹਿੰਦਾ ਹੈਗਾ। ਇਹ ਕਹਾਣੀ ਤੁਹਾਡੇ ਨਾਲ ਵੀ ਹੋਈ ਹੋਣੀ ਹੈ। ਅੱਜ ਇੱਕ ਗੱਲ ਸ਼ੇਅਰ ਕਰਦਾ ਤੁਹਾਡੇ ਨਾਲ। ਕੱਲ੍ਹ ਇੱਕ ਬਜ਼ੁਰਗ ਨੇ ਆਪਦਾ ਤਜਰਬਾ ਸ਼ੇਅਰ ਕੀਤਾ ਸੀ ਮੇਰੇ ਨਾਲ ਤੇ ਮੈਨੂੰ ਵਧੀਆ ਲੱਗਿਆ। ਇਹ ਕਿਤੇ ਨਾ ਕਿਤੇ ਤੁਹਾਡੇ ਨਾਲ ਵੀ ਬੀਤੀ ਹੋਣੀ ਹੈ ਜ਼ਿੰਦਗੀ ਦੇ ਵਿੱਚ, ਗੱਲ ਪੂਰੀ ਸੁਣ ਕੇ ਜਾਇਓ। ਕਹਿੰਦੇ ਕੇਰਾਂ ਨਾ ਇੱਕ ਲੌਂਬੜੀ ਤੇ ਸ਼ੇਰ ਦੋਨੇ ਕੋਲੇ ਕੋਲੇ ਤੁਰੇ ਫਿਰਦੇ ਹੁੰਦੇ ਆ ਜੰਗਲ ਦੇ ਵਿੱਚ। ਤਾਂ ਲੌਂਬੜੀ ਕੋਈ ਚੀਜ਼ ਖਾਣ ਨੂੰ ਸ਼ੇਰ ਨੂੰ ਦਿੰਦੀ ਹੈ, ਸ਼ੇਰ ਖਾ ਲੈਂਦਾ ਹੈਗਾ। ਤਾਂ ਇਸ ਚੀਜ਼ ਨੂੰ ਨਾ ਉੱਤੇ ਬੈਠਾ ਕੋਈ ਬਾਜ ਦੇਖੀ ਜਾਂਦਾ ਹੁੰਦਾ ਹੈਗਾ। ਤੇ ਬਾਜ ਲੌਂਬੜੀ ਨੂੰ ਇਸ਼ਾਰੇ ਨਾਲ ਵੀ ਕਹਿੰਦਾ ਵੀ ਤੂੰ ਭੱਜ ਜਾ ਇੱਥੋਂ, ਸ਼ੇਰ ਤੈਨੂੰ ਖਾ ਜਾਊਗਾ। ਉਹ ਲੌਂਬੜੀ ਕਹਿੰਦੀ, ਨਹੀਂ, ਕੁਛ ਨਹੀਂ ਕਹਿੰਦਾ। ਮੁੜ ਕੇ ਬਾਜ ਲੌਂਬੜੀ ਦੇ ਕੋਲੇ ਜਾ ਵੜਦਾ ਹੈਗਾ, ਜਾ ਕੇ ਕਹਿੰਦਾ ਵੀ ਤੂੰ ਪਾਸੇ ਹੋ ਜਾ, ਸ਼ੇਰ ਤੈਨੂੰ ਖਾ ਜਾਊਗਾ, ਇਹਦਾ ਕੋਈ ਭਰੋਸਾ ਨਹੀਂ। ਲੌਂਬੜੀ ਕਹਿੰਦੀ, ਨਹੀਂ ਨਹੀਂ, ਕੁਛ ਨਹੀਂ ਕਹਿੰਦਾ। ਉਹ ਕਹਿੰਦਾ, ਭਲੀਏ ਲੋਕੇ, ਮਾੜਾ ਜਿਹਾ ਮਾਜਨਾ ਹੈ, ਇਹ ਜੰਗਲ ਦਾ ਰਾਜਾ ਹੈ ਤੇ ਤੈਨੂੰ ਖਾ ਜਾਊਗਾ, ਤੇਰਾ ਕੁਛ ਵੱਟਿਆ ਨਹੀਂ ਜਾਣਾ, ਇਹਦਾ ਕੀ ਭਰੋਸਾ, ਮਾਸਾਹਾਰੀ ਜੀਵ ਹੈ। ਤੇ ਲੌਂਬੜੀ ਕਹਿੰਦੀ ਵੀ ਤੂੰ ਪਰਵਾਹ ਨਾ ਕਰ, ਮੈਨੂੰ ਕੁਛ ਨਹੀਂ ਕਹਿੰਦਾ ਇਹ। ਉਹ ਦੂਰੋਂ ਦੇਖੀ ਜਾਂਦਾ ਹੁੰਦਾ ਹੈ। ਲੌਂਬੜੀ ਕੋਈ ਚੀਜ਼ ਲਿਆਉਂਦੀ ਹੈ, ਸ਼ੇਰ ਨੂੰ ਦਿੰਦੀ ਹੈ ਖਾਣ ਨੂੰ, ਸ਼ੇਰ ਖਾ ਲੈਂਦਾ ਹੈਗਾ, ਲੌਂਬੜੀ ਨੂੰ ਕੁਛ ਨਹੀਂ ਕਹਿੰਦਾ। ਬਾਜ ਬੜਾ ਹੈਰਾਨ ਹੋਇਆ। ਬਾਜ ਨੇ ਆਖਿਆ, ਯਾਰ ਵੀ ਇਹ ਗੱਲ ਮੇਰੇ ਸਮਝ ਤੋਂ ਬਾਹਰ ਹੈ। ਚਲੋ, ਉਹ ਤੋਂ ਨਾ ਰਹਾ ਗਿਆ। ਉਹ ਲੌਂਬੜੀ ਨੂੰ ਕਹਿੰਦਾ ਵੀ ਮੈਨੂੰ ਗੱਲ ਦੱਸ, ਸ਼ੇਰ ਕਿਵੇਂ ਕਾਬੂ ਕੀਤਾ ਹੈ? ਤਾਂ ਲੌਂਬੜੀ ਕਹਿੰਦੀ ਵੀ ਗੱਲ ਕੁਛ ਵੀ ਨਹੀਂ, ਮੈਂ ਕੁਛ ਨਹੀਂ ਕੀਤਾ। ਕੇਰਾਂ ਸ਼ੇਰ ਦੇ ਉੱਤੇ ਨਾ ਕੋਈ ਵਕਤ ਪੈ ਗਿਆ ਸੀਗਾ ਤੇ ਮੈਂ ਇਹਦੀ ਜਾਨ ਬਚਾਈ ਸੀਗੀ, ਇਹਦੀ ਜਾਨ ਤੇ ਆਫਤ ਆ ਗਈ ਸੀ, ਮੈਂ ਇਹਦੀ ਜਾਨ ਬਚਾਤੀ, ਇਹ ਜ਼ਿੰਦਗੀ ਭਰ ਮੇਰਾ ਅਹਿਸਾਨੀ ਹੋ ਗਿਆ। ਇਹ ਕਹਿੰਦਾ ਵੀ ਮੇਰੇ ਰਹਿੰਦੇ ਤੈਨੂੰ ਕੋਈ ਕੁਛ ਨਹੀਂ ਕਹਿ ਸਕਦਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਇਹ ਮੇਰਾ ਅਹਿਸਾਨ ਮੰਨਦਾ ਹੈਗਾ। ਤਾਂ ਬਾਜ ਨੇ ਆਖਿਆ, ਯਾਰ ਗੱਲ ਤਾਂ ਵਧੀਆ ਚੀਜ਼ ਹੈਗੀ ਇਹ। ਠੀਕ ਲੱਗਿਆ ਉਹਨੂੰ, ਜ਼ਿੰਦਗੀ ਦਾ ਸਬਕ ਮਿਲ ਗਿਆ। ਬਾਜ ਕਹਿੰਦਾ, ਕਿਉਂ ਨਾ ਆਪਾਂ ਵੀ ਕਿਸੇ ਤੇ ਅਹਿਸਾਨ ਕਰੀਏ। ਚਲੋ, ਦਰਖਤ ਤੇ ਬੈਠਾ ਹੁੰਦਾ, ਜਦੋਂ ਇੱਧਰ ਉੱਧਰ ਝਾਕਦਾ ਹੈ, ਇੱਕ ਚੂਹਾ ਨਾ ਪਾਣੀ ਦੇ ਵਿੱਚ ਡਿੱਗਿਆ ਪਿਆ ਹੁੰਦਾ ਤੇ ਤੜਫੀ ਜਾਂਦਾ ਹੁੰਦਾ ਹੈਗਾ। ਬਾਜ ਕੀ ਕਰਦਾ, ਆਪਦੇ ਪੰਜੇ ਦੇ ਨਾਲ ਚੂਹੇ ਨੂੰ ਚੱਕਦਾ ਹੈਗਾ ਤੇ ਕਿਸੇ ਸੁੱਕੇ ਥਾਂ ਦੇ ਉੱਤੇ ਲੈ ਜਾਂਦਾ ਹੈਗਾ। ਚੂਹਾ ਠੰਡ ਦਾ ਟਾਈਮ ਹੁੰਦਾ, ਕੰਬੀ ਜਾਂਦਾ ਹੁੰਦਾ। ਬਾਜ ਕੀ ਕਰਦਾ, ਚੂਹੇ ਨੂੰ ਨਾ ਆਪਦੇ ਖੰਭਾਂ ਦੇ ਵਿੱਚ ਲੁਕੋ ਲੈਂਦਾ ਹੈਗਾ ਤੇ ਆਪ ਚਲੋ ਉਹਨੂੰ ਐਂ ਹੁੰਦਾ ਵੀ ਠੰਡ ਘੱਟ ਲੱਗੂਗੀ, ਕਿਉਂ ਨਾ ਆਪਾਂ ਜਾਨ ਬਚਾ ਕੇ ਅਹਿਸਾਨ ਕਰੀਏ। ਤੇ ਚੂਹਾ ਕੀ ਕਰਦਾ, ਉਹਦੇ ਖੰਭ ਕੁਤਰਨ ਲੱਗ ਜਾਂਦਾ ਹੈਗਾ। ਤੇ ਬਾਜ ਨੂੰ ਐਂ ਲੱਗਦਾ ਵੀ ਚਲੋ ਠੰਡ 'ਚ ਕਰੀ ਜਾਂਦਾ ਹੋਣਾ ਹੈਗਾ, ਕੋਈ ਗੱਲ ਨਹੀਂ। ਤੇ ਉਹ ਤਾਂ ਦੇਖਦੇ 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 ਆਥਣ ਤੱਕ ਚੂਹਾ ਬਾਜ ਦੇ ਸਾਰੇ ਖੰਭ ਕੁਤਰ ਦਿੰਦਾ ਹੈਗਾ। ਤੇ ਬਾਜ ਜਦੋਂ ਉੱਡਣ ਲੱਗਦਾ ਹੈ, ਬਾਜ ਥੱਲੇ ਡਿੱਗ ਪੈਂਦਾ ਹੈ। ਚੂਹਾ ਆਪਦਾ ਜਦੋਂ ਸੈੱਟ ਹੋ ਜਾਂਦਾ, ਚੂਹਾ ਭੱਜ ਜਾਂਦਾ ਹੈਗਾ। ਤੇ ਬਾਜ ਬੜਾ ਹੈਰਾਨ ਹੋਇਆ, ਯਾਰ, ਕਹਿੰਦਾ ਤਾਂ ਬਾਜੀ ਉਲਟੀ ਪੈ ਗਈ। ਚਲੋ, ਮਹੀਨਾ ਟੱਪਿਆ, ਮਹੀਨੇ ਬਾਅਦ ਬਾਜ ਦੇ ਜਦੋਂ ਖੰਭ ਆ ਗਏ, ਉਹ ਉੱਡ ਕੇ ਉਸੇ ਦਰਖਤ ਤੇ ਜਾ ਕੇ ਲੌਂਬੜੀ ਦੇ ਕੋਲੇ ਜਾ ਕੇ ਕਹਿੰਦਾ ਵੀ ਤੇਰੀ ਦਿੱਤੀ ਮੱਤ ਨੇ ਤਾਂ ਮੈਨੂੰ ਮਰਾਤਾ। ਉਹ ਕਹਿੰਦੀ, ਕੀ ਗੱਲ ਹੋ ਗਈ? ਕਹਿੰਦਾ, ਮੈਂ ਅਹਿਸਾਨ ਕੀਤਾ ਸੀਗਾ, ਉਹ ਤਾਂ ਮੇਰੇ ਖੰਭ ਹੀ ਕੁਤਰ ਗਿਆ। ਤੇ ਲੌਂਬੜੀ ਕਹਿੰਦੀ ਵੀ ਤੂੰ ਭਲਾ ਅਹਿਸਾਨ ਕੀ